ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਭੈਣੋ, ਆਹ ਤੁਹਾਨੂੰ ਪਿਓਰ ਸਿਲਕ ਪਸ਼ਮੀਨੇ ਦਾ ਫੈਬਰਿਕ ਦਿਖਾਵਾਂਗੇ। ਬਹੁਤ ਹੀ ਸੋਹਣਾ ਫੈਬਰਿਕ ਆ, ਬਹੁਤ ਕੱਪੜਾ ਵਧੀਆ ਆ। ਅਗਰ ਤੁਸੀਂ ਇਹ ਪਲੇਨ ਫੈਬਰਿਕ ਲੈਣਾ, ਪਲੇਨ ਵੀ ਲੈ ਸਕਦੇ ਹੋ। ਅਗਰ ਤੁਸੀਂ ਇਹਦੇ ਤੇ ਕੋਈ ਵਰਕ ਕਰਵਾਉਣਾ ਚਾਹੁੰਦੇ ਆ, ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਠੀਕ ਹੈ, ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਸਾਨੂੰ ਸੈਂਡ ਕਰਕੇ ਜਿਹੜਾ ਆ ਕੋਈ ਵੀ ਵਰਕ ਹੈ ਕਰਵਾ ਸਕਦੇ ਹੋ। ਠੀਕ ਹੈ ਜੀ, ਕਲਰ ਕਲੈਕਸ਼ਨ ਚੈੱਕ ਕਰ ਸਕਦੇ ਹੋ। ਨੈਕਸਟ ਇਹ ਪਿਓਰ cotton ਦਾ ਸੂਟ ਰਹੇਗਾ ਜੀ, ਬਹੁਤ ਹੀ ਸੋਹਣੇ ਹੋਣਗੇ। ਪਿਓਰ cotton ਦੀ ਕਲੈਕਸ਼ਨ ਆ, ਠੀਕ ਹੈ। ਅਲੱਗ-ਅਲੱਗ ਡਿਜ਼ਾਈਨ ਆ ਇਹਨਾਂ ਦੇ ਵਿੱਚ, ਕਿਸੇ 'ਚ ਕੋਈ ਪ੍ਰਿੰਟਡ 'ਚ ਹੋਏਗਾ, ਕੋਈ ਵਰਕ ਵਾਲਾ ਹੋਏਗਾ ਤੇ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਹੋਣਗੇ। ਚੈੱਕ ਕਰੀ ਚੱਲੋ, ਬਹੁਤ ਸੋਹਣੀ ਕਲੈਕਸ਼ਨ ਆ। ਠੀਕ ਹੈ ਜੀ, ਕਾਫੀ ਹੈਗਾ ਸਟਾਕ ਇਹਦੇ ਵਿੱਚ, ਕਾਫੀ ਕਲੈਕਸ਼ਨ ਹੈਗੀ ਆ। ਤੁਸੀਂ ਚੈੱਕ ਕਰਕੇ ਆਪਣੇ ਅਕੋਰਡਿੰਗ ਜਿਹੜਾ ਆ ਬਾਏ ਕਰ ਸਕਦੇ ਹੋ। ਜਿਹੜਾ ਤੁਹਾਨੂੰ ਇਹਨਾਂ 'ਚੋਂ ਡਿਜ਼ਾਈਨਾਂ ਦਾ ਪ੍ਰਾਈਸ ਜਿਹੜਾ ਹੈ, ਪ੍ਰਾਈਸ ਬਹੁਤ ਘੱਟ ਰਹੇਗਾ। ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਜਸਟ ਇਹ ਤੁਹਾਨੂੰ ਪੰਜ ਸੌ ਰੁਪਏ ਵਿੱਚ ਮਿਲੇਗਾ ਸੂਟ ਤੇ ਪਲੱਸ ਸ਼ਿਪਿੰਗ ਫ੍ਰੀ। ਨੈਕਸਟ ਆਹ ਵਾਲੇ ਸੂਟਾਂ ਦਾ ਪ੍ਰਾਈਸ ਡਿਫਰੈਂਟ ਰਹੇਗਾ। ਜਿਹੜੇ ਪਹਿਲਾਂ ਦਿਖਾਏ ਸੀ ਉਹ ਪੰਜ ਸੌ 'ਚ ਸੀ, ਹੁਣ ਇਹ ਡਿਫਰੈਂਟ ਪ੍ਰਾਈਸ 'ਚ ਹੋਣਗੇ। ਇਹ ਹੋਣਗੇ ਬਟ ਸਾਰੇ ਪਿਓਰ cotton 'ਚ ਹੀ, ਪਿਓਰ cotton ਦਾ ਹੀ ਸਭ ਦਾ ਫੈਬਰਿਕ ਰਹੇਗਾ ਜੀ। ਬਹੁਤ ਸੋਹਣੀ ਕਲਰ ਕਲੈਕਸ਼ਨ ਹੈ, ਚੈੱਕ ਕਰੀ ਚੱਲੋ, ਡਿਜ਼ਾਈਨ, ਪ੍ਰਿੰਟ, ਕਲਰ ਕਿੰਨੇ ਸੋਹਣੇ ਆ। ਨੈਕਸਟ ਆਹ ਵਾਲਾ ਡਿਜ਼ਾਈਨ ਤਾਂ ਬਹੁਤ ਹੀ ਚੱਲਦਾ ਹੈ, ਬਹੁਤ ਹੀ ਡਿਜ਼ਾਈਨ ਇਹ ਸੇਲ ਹੁੰਦੇ ਆ। ਨੈਕਸਟ ਆਹ ਪਿਓਰ cotton 'ਚ ਹੀ ਇਹ ਵੀ ਚਾਰ ਡਿਜ਼ਾਈਨ ਆਏ ਆ। ਨੈਕਸਟ ਆਹ ਵਾਲੇ ਵੀ ਪਿਓਰ cotton 'ਚ ਫੈਬਰਿਕ ਰਹੇਗਾ। ਬਹੁਤ ਸੋਹਣਾ ਸ਼ਰਟ ਤੇ ਫਰੰਟ ਬੈਕ ਦੋਨਾਂ ਤੇ ਵਰਕ ਕੀਤਾ ਹੋਏਗਾ, ਬਾਟਮ ਤੇ ਜਿਹੜਾ ਵਰਕ ਕੀਤਾ ਹੋਏਗਾ। ਅਗਰ ਤੁਸੀਂ ਇਹਦਾ ਪਲਾਜ਼ੋ ਸਟਿਚ ਕਰਾਉਣਾ, ਪਲਾਜ਼ੋ ਵੀ ਕਰਾ ਸਕਦੇ ਹੋ। ਅਗਰ ਸਟ੍ਰੇਟ ਬਾਟਮ ਬਣਵਾਉਣੀ ਹੈ, ਸਟ੍ਰੇਟ ਵੀ ਬਣਵਾ ਸਕਦੇ ਹੋ। ਕਟ ਵਰਕ ਸਟਾਈਲ ਨੀਚੇ ਬਣਿਆ ਹੋਇਆ ਹੈ ਜੀ। ਬਹੁਤ ਹੀ ਸੋਹਣਾ ਇਹ ਵੀ ਡਿਜ਼ਾਈਨ ਕ੍ਰੀਏਟ ਕੀਤਾ ਹੋਇਆ ਜੀ। ਨੈਕਸਟ ਆਹ ਵਾਲਾ ਜੋਰਜੱਟ ਦੇ ਵਿੱਚ ਆ ਗਏ ਜੀ। ਬਾਂਦਨੀ ਦਾ ਬਹੁਤ ਸੋਹਣਾ ਸ਼ਰਟ ਤੇ ਕੰਮ ਕੀਤਾ ਹੋਇਆ ਹੈ। ਦੁਪੱਟਾ ਵੀ ਬਾਂਦਨੀ ਚ ਹੋਏਗਾ ਜੀ, ਨਾਲ ਬਾਟਮ ਪ੍ਰਿੰਟ ਸਭ ਦੇ ਨਾਲ ਵਾਈਟ ਰਹੇਗੀ। ਨੈਕਸਟ ਆਹ ਵਾਲਾ ਵੀ ਜੋਰਜੱਟ ਦੇ ਵਿੱਚ ਡਿਜ਼ਾਈਨ ਆ ਗਏ। ਠੀਕ ਹੈ ਜੀ, ਇਹ ਦੁਪੱਟਾ ਚੈੱਕ ਕਰੋ, ਦੁਪੱਟੇ ਤੇ ਵੀ ਕਿੰਨਾ ਸੋਹਣਾ ਗੋਟਾ ਪੱਤੀ ਦੇ ਲਾਈਨਸ ਦਿੱਤੀਆਂ ਆ। ਨੈਕਸਟ ਆਹ ਵਾਲਾ ਵੀ ਜੋਰਜੱਟ 'ਚ ਹੀ ਆ ਫੈਬਰਿਕ, ਇਹਦਾ ਬਾਂਦਨੀ ਦੀ ਸ਼ਰਟ ਰਹੇਗੀ। ਦੁਪੱਟਾ ਚੈੱਕ ਕਰੋ, ਕਟਵਰਕ ਸਟਾਈਲ। ਨੈਕਸਟ ਆਹ ਵਾਲੇ ਵੀ ਜੋਰਜੱਟ 'ਚ ਹੀ ਹੋਣਗੇ ਜੀ, ਬਹੁਤ ਹੀ ਸੋਹਣੇ ਇਹ ਵੀ ਡਿਜ਼ਾਈਨ ਆ। ਨੈਕਸਟ ਆਹ ਵਾਲੇ ਵੀ ਡਿਜ਼ਾਈਨ ਸਾਰੇ ਜੋਰਜੱਟ 'ਚ ਹੀ ਹੋਣਗੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਨੈਕਸਟ ਆਹ ਵਾਲੇ ਜਿਹੜੇ ਬ੍ਰਸ਼ ਪੇਂਟ ਦਾ ਕੰਮ ਕੀਤਾ ਹੋਇਆ, ਇਹ ਵੀ ਜੋਰਜੱਟ ਫੈਬਰਿਕ 'ਚ ਵਾ ਜੀ। ਨੈਕਸਟ ਆਹ ਵਾਲੇ ਸੂਟ ਜਿਹੜੇ ਗਲਾਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਰਿਓਨ ਦੀ ਬਾਟਮ ਰਹੇਗੀ, ਪਿਓਰ ਸ਼ਿਫੋਨ ਦਾ ਨਾਲ ਦੁਪੱਟਾ ਰਹੇਗਾ। ਨੈਕਸਟ ਆਹ ਵਾਲੇ ਟਿਸ਼ੂ ਸ਼ਿਮਰ ਦੇ ਸੂਟ ਰਹਿਣਗੇ। ਟਿਸ਼ੂ ਸ਼ਿਮਰ ਔਰਗੈਂਜ਼ਾ ਦਾ ਸੂਟ ਰਹੇਗਾ, ਵਿਦਆਊਟ ਦੁਪੱਟਾ ਹੋਣਗੇ ਇਹ। ਸ਼ਰਟ ਤੇ ਬਹੁਤ ਸੋਹਣਾ ਕੰਮ ਕੀਤਾ ਆ ਤੇ ਸਲੀਵਸ ਤੇ ਕੰਮ ਕੀਤਾ ਹੋਇਆ ਜੀ। ਬਹੁਤ ਹੀ ਸੋਹਣੇ ਡਿਜ਼ਾਈਨ ਬਣੇ ਹੋਏ ਆ। ਇਹਦੇ ਵਿੱਚ ਕਲਰ ਕਲੈਕਸ਼ਨ ਆਲਮੋਸਟ ਪੰਦਰਾਂ ਤੋਂ ਵੀਹ ਰੰਗ ਅਵੇਲੇਬਲ ਹੈ ਆਪਣੇ ਕੋਲ। ਲਾਈਟ ਜਿਹੇ ਸ਼ੇਡ, ਪਿਆਰੇ ਜਿਹੇ ਰੰਗ ਬਹੁਤ ਸੋਹਣੇ ਆ ਜੀ ਇਹ।
ਨੈਕਸਟ ਆਹ ਵਾਲੇ ਕਰੇਪ ਸਿਲਕ ਵਿੱਚ ਰਹੇਗਾ ਫੈਬਰਿਕ। ਇਹਦੇ ਵਿੱਚ ਤਿੰਨ ਕਲਰ ਲੈ ਕੇ ਆਏ ਆ ਹੁਣ, ਪਹਿਲਾਂ ਜਸਟ ਸਿੰਗਲ ਸੀ, ਹੁਣ ਤਿੰਨ ਲੈ ਕੇ ਆਏ। ਨੈਕਸਟ ਆਹ ਵਾਲੇ ਜਿਹੜੇ ਬੁਟੀਕ ਸਟਾਈਲ ਬਹੁਤ ਸੋਹਣੇ ਸੂਟ ਆ, ਚੈੱਕ ਕਰੋ ਡਿਜ਼ਾਈਨ ਕਿੰਨੇ ਸੋਹਣੇ ਆ। ਬਹੁਤ ਪਿਆਰੇ ਜਿਹੇ ਰੰਗ ਆ ਜੀ, ਬਹੁਤ ਪਿਆਰੇ ਜਿਹੇ ਡਿਜ਼ਾਈਨ ਆ। ਨੈਕਸਟ ਆ ਲੀਲਨ ਦੇ ਵਿੱਚ ਆ ਗਏ ਜੀ। ਨੈਕਸਟ ਆਹ ਵਾਲੇ ਨੈਚੁਰਲ ਕਰੇਪ ਦੇ ਵਿੱਚ ਹੋਣਗੇ ਸੂਟ, ਬਹੁਤ ਸੋਹਣੇ। ਨਾਲ ਬਾਟਮ ਜਿਹੜੀ ਆ plain cotton, plain sorry crepe ਦੀ ਰਹੇਗੀ। ਸ਼ਰਟ ਜਿਹੜੇ ਉੱਤੇ ਪ੍ਰਿੰਟ ਦਾ ਕੰਮ ਬਹੁਤ ਸੋਹਣਾ ਵਰਕ ਕੀਤਾ ਹੋਇਆ। ਨੈਕਸਟ ਆ ਵੁਲਨ ਦੇ ਵਿੱਚ ਹੋਣਗੇ ਜੀ, ਵੁਲਨ ਦੇ ਸੂਟ ਰਹਿਣਗੇ, ਬਹੁਤ ਵਧੀਆ ਕੱਪੜਾ ਹੈ ਜੀ ਇਹ। ਨੈਕਸਟ ਆਹ ਵਾਲੇ ਵਰਕ ਵਾਲੇ ਆ ਗਏ, ਡਿਜ਼ਾਈਨ ਅਲੱਗ-ਅਲੱਗ ਹੋਣਗੇ, ਅਲੱਗ-ਅਲੱਗ ਹੀ ਇਹਨਾਂ ਦਾ ਫੈਬਰਿਕ ਰਹੇਗਾ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਆ ਗਏ ਜੀ ਬੰਸਾਰੀ ਦੇ, ਬਨਾਰਸੀ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਆ। ਨੈਕਸਟ ਆਹ ਵਾਲੇ ਮਸਲੀਨ ਲੀਲਨ ਦੇ ਸੂਟ ਆ ਗਏ ਜੀ, ਇਹਦੇ ਵਿੱਚ ਚਾਰ ਡਿਜ਼ਾਈਨ ਹੋਣਗੇ, ਚਾਰ ਕਲਰ ਹੋਣਗੇ, ਡਿਜ਼ਾਈਨ ਸੇਮ, ਕਲਰ ਚਾਰ ਰਹਿਣਗੇ। ਨੈਕਸਟ ਆਹ ਮਸਲੀਨ ਕਾਟਨ ਦਾ ਸੂਟ ਰਹੇਗਾ ਜੀ, ਨਾਲ ਦੁਪੱਟਾ ਟਾਈ ਐਂਡ ਡਾਈ ਦਾ ਰਹੇਗਾ, ਬਾਟਮ ਪਲੇਨ ਰਹੇਗੀ, ਸ਼ਰਟ ਜਿਹੜੀ ਆ ਪ੍ਰਿੰਟ 'ਚ ਹੋਏਗੀ। ਨੈਕਸਟ ਆ ਵੀ ਮਸਲੀਨ ਕਾਟਨ ਫੈਬਰਿਕ 'ਚ ਆ, ਬੁਟੀਕ ਸਟਾਈਲ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਸੋਹਣਾ। ਨੈਕਸਟ ਆਹ ਵਾਲੀ ਸ਼ਰਟ ਤੇ ਦੁਪੱਟਾ ਸ਼ਿਮਰ 'ਚ ਰਹੇਗਾ ਜੀ, ਬਾਟਮ ਸ਼ਿਮਰ ਔਰਗੈਂਜ਼ੇ 'ਚ ਰਹੇਗਾ, ਬਾਟਮ ਆ ਜਿਹੜੀ ਉਹ ਮਸਲੀਨ 'ਚ ਰਹੇਗੀ ਜੀ। ਇਹ ਵੀ ਸ਼ਰਟ ਪ੍ਰਿੰਟ 'ਚ ਹੋਏਗੀ, ਬਾਟਮ ਪਲੇਨ ਰਹੇਗੀ ਇਹਨਾਂ ਦੇ ਨਾਲ। ਨੈਕਸਟ ਆ ਪਸ਼ਮੀਨੇ ਦੇ ਸੂਟ ਆ ਗਏ ਜੀ, ਬਹੁਤ ਸੋਹਣਾ ਫਰੰਟ ਬੈਕ ਤੇ ਵਰਕ ਕੀਤਾ ਹੈ, ਉੱਪਰ ਬੈਕ ਵਾਲਾ ਵੀ ਦਿਖਾ ਰਹੇ ਆ, ਨੀਚੇ ਫਰੰਟ ਵਾਲਾ ਆ, ਨਾਲ ਬਾਜੂ ਤੇ ਵਰਕ ਕੀਤਾ। ਨੈਕਸਟ ਆ ਚਨੌਨ ਦੇ ਵਿੱਚ ਆ ਗਏ ਜੀ, ਇਹ ਸਾਰੇ ਚਨੌਨ 'ਚ ਹੀ ਸੂਟ ਰਹਿਣਗੇ, ਬਹੁਤ ਸੋਹਣੇ ਵੀ ਸੂਟ ਹੈ ਜੀ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ, ਬਹੁਤ ਹੀ ਪਿਆਰੇ ਜਿਹੇ ਰੰਗ ਕਲਰ ਹੈ ਜੀ ਇਹ। ਜਿੱਦਾਂ ਜਾਗੋ ਵਗੈਰਾ ਤੇ ਤੁਸੀਂ ਵੇਅਰ ਕਰਨਾ ਹੈ, ਮਾਈਆਂ ਤੇ ਵੇਅਰ ਕਰਨਾ ਹੈ ਤਾਂ ਬਹੁਤ ਹੀ ਸੋਹਣੇ ਲੱਗਣਗੇ ਜੀ। ਨੈਕਸਟ ਆ ਬਰੋਕਟ ਦੇ ਵਿੱਚ ਆ ਗਏ ਜੀ ਸੂਟ, ਇਹ ਵੀ ਬਰੋਕਟ ਵਿੱਚ ਅੱਠ ਤੋਂ ਦਸ ਘੱਟੋ ਘੱਟ ਕਲਰ ਅਵੇਲੇਬਲ ਹੈ, ਠੀਕ ਹੈ ਜੀ। ਬਰੋਕਟ ਦਾ ਸੂਟ ਰਹੇਗਾ। ਪ੍ਰਾਈਸ ਜਿਹੜੇ ਆਪਣੇ ਬਹੁਤ ਰੀਜ਼ਨੇਬਲ ਹੁੰਦੇ ਆ। ਬਾਕੀ ਭੈਣੋ, ਜਿਨ੍ਹਾਂ ਭੈਣਾਂ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਆ ਪਿਓਰ ਗਲੇਸ ਕਾਟਨ ਦਾ ਸੂਟ ਹੈ ਜੀ ਇਹ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਨੈਕਸਟ ਆ ਲਾਸਟ ਬਰੋਕਟ ਦੀ ਸ਼ਰਟ, ਕਰੇਪ ਦੀ ਬਾਟਮ ਵਾਲੇ ਸੂਟ ਹੈ। Thank you.